ਓਏ ਸੱਪ ਪਤੰਦਰਾ, ਓਹ ਗੱਲ ਤੇਰੇ ਵਾਲੀ। ਯਾਰ ਇੱਥੋਂ ਕਿਉਂ ਫੜਦਾ ਵਾ? ਓ ਯਾਰ ਤਾਂਹ ਨੂੰ ਆਊਗਾ ਸਰਵਣਾ। ਸਰਵਣਾ ਇਹ ਤਾਂਹ ਨੂੰ ਡੰਗ ਮਾਰੂਗਾ। ਲਓ ਜੀ, ਅੱਜ ਆ ਗਿਆ ਸਾਡੇ ਆਸ਼ਰਮ ਦੇ ਵਿੱਚ ਸੱਪ। ਓਏ ਇਹ ਫਨੀਅਰ ਹੀ ਹੈ ਨਾ, ਪਹਿਲੀ ਵਾਰ ਅੱਖੀਂ ਵੇਖਿਆ ਹੀ ਫਨੀਅਰ ਸੱਪ ਮੈਂ। ਫਨ ਵਾਲਾ ਪਿੱਛੇ ਰਹਿ ਪਤੰਦਰਾ, ਜੋਗੀਆਂ ਵਾਲਾ ਨਹੀਂ ਆ। ਆ ਵੀ ਜਿਹਦੇ ਦੰਦ ਖੱਟੇ ਕੀਤੇ ਹੋਣਗੇ। ਇਹ ਆਇਆ ਕਿੱਥੋਂ ਆ?
ਆਹ ਮੋਰੀ ਚੋਂ ਕੱਢ ਕੇ ਲਿਆਇਆ ਇਹਨੂੰ ਬਾਹਰ।
ਕਿੱਥੋਂ?
ਆਹ ਮੋਰੀ ਚੋਂ ਕੱਢਿਆ ਮੈਂ ਬਾਹਰ ਉੱਥੋਂ।
ਕਾਹਦੇ ਨਾਲ ਕੱਢੇ?
ਆਹ ਕੱਪੜੇ ਨਾਲ ਫੜਿਆ, ਛੁੱਟ ਗਿਆ ਮੇਰੇ ਕੋਲੋਂ।
ਅੱਛਾ। ਇਹ ਉਹਦਾ ਖਾਧਾ ਵੀ ਹੈਗਾ ਈ ਕੁਛ ਇਹਨੇ ਨਾ, ਢਿੱਡ ਜਾ ਵੇਖਦਾ। ਪੁੱਛਿਆ ਕੀ ਖਾਧਾ ਇਹਨੂੰ ਇਹ?
ਪੁੱਛ ਇਹਨੂੰ।
ਆ ਮਾਣੀ ਨੂੰ ਲੈ ਗਿਆ, ਮਾਣੀ ਆਖੇ ਨਹੀਂ ਲੱਗਦੀ। ਇਹਨੂੰ ਫੜ ਕੇ ਲਿਆ ਨਾ, ਇਹਨੂੰ ਫੜ ਕੇ ਲਿਆ, ਆਖੇ ਨਹੀਂ ਲੱਗਦੀ। ਆਹੋ, ਇਹਨੂੰ ਫੜ ਕੇ ਲਿਆ, ਫੜ ਕੇ ਲਿਆ ਇਹਨੂੰ। ਫੜ ਕੇ ਲਿਆ। ਓਏ, ਓਏ, ਓ ਰਹਿਣ ਦੇ, ਰਹਿਣ ਦੇ, ਪਿੱਛੇ ਰਹਿਣ ਦੇ।
ਆ ਕਰਦੀ।
ਇੱਧਰ ਦੇਖੋ। ਇਹਨੂੰ ਮਾਰਨਾ ਨਹੀਂ ਜੀ। ਪੂਰਾ ਫਨ ਖਿਲਾਰਦਾ ਨਾ। ਓਏ ਪਤੰਦਰਾ, ਪੰਗੇ ਨਾ ਲੈ। ਇਹਨੂੰ ਫੜ ਕੇ ਤੇ ਬਾਹਰ ਛੱਡ ਗਿਆ ਕਰ ਸਰਵਣਾ।
ਸਰਵਣਾ ਹੁਣ ਮਦਾਰੀ ਬਣਨ ਲੱਗਾ।
ਨਹੀਂ, ਇਹਨੂੰ ਡੰਡੇ ਤੇ ਚੜਾ ਲਾ। ਹੈਂ? ਓ ਛੱਡ ਦੇ ਭਰਾਵਾ, ਛੱਡ ਦੇ। ਸੱਪ ਤੈਨੂੰ ਸਬਜ਼ੀ ਦੀ ਪਈ ਤੇ ਸੱਪ ਆ ਗਿਆ ਆਸ਼ਰਮ ਚ। ਇਹ ਕਾਫੀ ਦਿਨਾਂ ਦਾ ਇਹ ਉਹਦੇ ਵਿੱਚ ਵੜਿਆ ਭਰਾਵਾ, ਮੈਂ ਨਹੀਂ ਤੈਨੂੰ ਕਦੀ ਵੀ ਕੁਛ ਆਖਿਆ। ਇੱਧਰ ਵੇਂਹਦਾ ਕਿੱਦਾਂ ਇੱਧਰ। ਇਹ ਉੱਡਦਾ ਤੇ ਨਹੀਂ ਆ? ਵੇਂਹਦਾ ਕਿਵੇਂ ਨਾ? ਜਵਾਕ ਆ ਜੇ, ਬੱਚਾ ਵਾ, ਪਰ ਫਨੀਅਰ ਸੱਪ ਵਾ, ਫਨੀਅਰ। ਹੈਂ? ਜਾ ਸਰਵਣਾ, ਇਹਨੂੰ ਦੂਜੇ ਡੰਡਾ ਫੜ ਲੰਮਾ। ਲੰਮਾ ਡੰਡਾ ਫੜ, ਡੰਡਾ। ਹੈਂ?
ਉਹ ਡੰਡਾ ਲੈ ਕੇ
ਮਾਰਨਾ ਨਹੀਂ ਹੈ, ਮਾਰਨਾ ਨਹੀਂ ਹੈ। ਲੰਮਾ ਡੰਡਾ ਲੈ ਕੇ ਆ। ਜਾ ਲੰਮਾ ਡੰਡਾ ਲੈ। ਤੂੰ ਮਾਣੀਏ ਪਰਾਂ ਜਾ, ਪਰਾਂ ਚੱਲ ਜਾ, ਭੱਜ ਜਾ, ਆ ਗਈ। ਡੰਡਾ ਲੰਮਾ ਮੰਗਾ।
ਆ ਡੰਡਾ ਲੈ, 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 ਲੈ।
ਆਹੋ, ਇਹੋ ਲੈ, ਆਹੋ। ਮੈਂ ਸੋਚਿਆ ਕਿ ਉਹਦੇ ਚ ਨਿਕਲਿਆ ਬਾਲਣ ਚੋਂ। ਅੱਗੇ ਇੱਕ ਦਿਨ ਭਰਾਵਾ ਕਾਮਨ ਕਰੇਟ ਜਿਹੜਾ ਸੌਂ ਨਹੀਂ ਜਾਂਦਾ ਨਾਲ ਬੰਦੇ ਨਾਲ, ਅੱਗੇ ਇੱਕ ਦਿਨ ਉਹ ਆ ਗਿਆ ਸੀਗਾ। ਮਾਰਨਾ ਨਹੀਂ ਆ, ਮਾਰਨਾ ਨਹੀਂ ਆ। ਹੈਂ? ਇਹਨੇ ਡੱਡੀ ਡੁੱਡੀ ਖਾਧੀ ਕੋਈ। ਓਏ ਨਾ, ਮਾਰਨਾ ਨਹੀਂ ਵਿਚਾਰੇ ਨੂੰ। ਇਹਨੂੰ ਉੱਤੇ ਲਪੇਟ। ਸਿਰੀ ਨੱਪ ਦੇ ਇਹਦੀ, ਸਿਰੀ ਨੱਪ ਦੇ। ਉਧਰੇ, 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 ਕਿੱਦਾਂ ਜਾਂਦਾ ਉਧਰੇ। ਓਏ ਅੰਦਰ ਨਾ ਚੱਲ ਜੇ। ਓ ਭਰਾਵਾ, ਅੰਦਰ ਨਾ ਚੱਲ ਜੇ। ਓਏ ਸੱਪ ਪਤੰਦਰਾ, ਉਹ ਗੱਲ ਤੇਰੇ ਵਾਲੀ। ਗੁਰਾ ਜਵਾਕ ਡਰਾ ਤੇ ਰੱਖ ਤੇ ਮੇਰੇ ਸਾਹ ਚੜ੍ਹਾ ਤੇ ਲੱਗਾ ਹਾਂ। ਉਹ ਡੰਡਾ ਉਹ ਲੈ ਗਿਆ, ਉਹ ਡੰਡਾ ਲੈ ਗਿਆ, ਇਹ ਨਾ ਲੈ ਗਿਆ। ਉਹ ਡੰਡਾ ਦੂਜਾ ਫੜੇ। ਹਾਂ, ਹਾਂ, ਬਸ, ਬਸ। ਮਾਰੀਂ ਨਾ, ਮਾਰੀਂ ਨਾ ਵਿਚਾਰੇ ਨੂੰ।
ਫੜ ਲਾ ਇਹਨੂੰ। ਉਹ ਸਿਰੋਂ ਫੜ ਲਾ।
ਸਿਰੀ ਫੜ ਲੈ ਇਹਦੀ। ਫੜ ਲੈ, ਮਾਰੀਂ ਨਾ।
ਸਿਰੀ ਫੜ ਲੈ, ਧੰਨ ਬਾਬਾ ਤਾਰਾ ਸਿਆਂ। ਓਏ ਯਾਰ, ਇੱਥੋਂ ਕਿਉਂ ਫੜਦਾ ਵਾ? ਓ ਯਾਰ, ਤਾਂਹ ਨੂੰ ਆਊਗਾ ਸਰਵਣਾ। ਸਰਵਣਾ, ਇਹ ਤਾਂਹ ਨੂੰ ਡੰਗ ਮਾਰੂਗਾ। ਬੇਵਕੂਫਾ, ਸਿਰੀ ਫੜੀ ਦੀ ਹੁੰਦੀ, ਛੱਡ ਦੇ। ਇਹ ਤਾਂਹ ਨੂੰ ਆਊ ਸਰਵਣਾ ਤੇਰੇ ਹੱਥ ਵੱਲ ਨੂੰ।
ਓਏ ਛੱਡ ਦੇ ਸਰਵਣਾ, ਕੀ।
ਬੇਵਕੂਫਾਂ ਵਾਲੀਆਂ ਗੱਲਾਂ ਨਾ ਕਰ। ਉਹ ਬੂਹਾ ਖੋਲ੍ਹ, ਬੂਹਾ ਖੋਲ੍ਹ। ਹਾਂ, ਸਿਰੀ ਫੜ, ਮਾਰੀਂ ਨਾ, ਸਿਰੀ ਤੋਂ ਫੜ ਲੈ ਇਹਨੂੰ।
ਨੱਪ ਲਾ ਸਿਰੀ ਇਹਦੀ।
ਮੈਂ ਫੜਾਂ ਨਹੀਂ ਤੇ।
ਹਾਏ ਓਏ।
ਸਿਰੀ ਨੱਪ ਲਈ ਦੀ ਹੁੰਦੀ ਇਹਦੀ।
ਉਧਰ, ਉਧਰ, ਉਧਰ ਧਿਆਨ ਮਾਰਦਾ ਓਏ।
ਚੱਲ ਇਹਨੂੰ ਉਦਾਂ ਹੀ ਛੱਡਿਆ, ਜੇ ਡਰ ਲੱਗਦਾ ਉਦਾਂ ਹੀ ਛੱਡਿਆ। ਕੱਪੜੇ ਨਾਲ ਸਿਰੀ ਨੱਪ ਕੇ ਸਿਰੀ ਤੋਂ ਫੜ ਲਾ।
ਸਿਰੀ ਨਾਲ ਡੰਗ ਨਾ ਮਾਰੂ।
ਸਿਰੀ ਤੇ ਫੜ ਹੀ ਲਈ ਦੇ।
ਓ ਸਿਰੀ ਨੱਪ ਮਾਮਾ।
ਬਸ ਠੀਕ ਆ, ਬਸ ਠੀਕ ਆ, ਫੜ ਲਾ, ਫੜ ਲਾ।
ਓ ਬੱਲੇ।
ਬੱਲੇ।
ਸਰਵਣ, ਸਰਵਣ, ਇਹ ਸਰਵਣ ਨਹੀਂ, ਸ਼ਰਵਣ ਆ।
ਗੁਰਾ ਮੇਰੇ ਤਰੋਹ ਕੱਢ ਤੇ ਇਹਨੇ ਗੁਰਾ। ਭੈਣ ਦੇ ਵੀਰ ਨੇ ਮੇਰੇ ਪੈਰਾਂ ਨੂੰ ਸੁੱਟਦਾ। ਤੇ ਬਾਬਾ ਮਰਾ ਬਣਾ ਆਪਦਾ ਸੇਵਾ ਦਾ।
ਆ ਤੈਨੂੰ ਵਲੌਗ ਨਹੀਂ ਦਿਖਣੇ।
ਆਹੋ। ਇਹ ਚੁੱਕ ਕੇ ਮਾਰ, ਪਰ ਝੋਨੇ 'ਚ ਮਾਰ ਉਹਨੂੰ। ਉਹ ਪਿਆ ਈ।
ਕੱਪੜੇ ਨੂੰ ਦੰਦੀ ਵੱਢੀ, ਕੱਪੜਾ ਛੱਡਿਆ ਨਹੀਂ ਕੱਪੜੇ ਨੂੰ ਦੰਦੀ ਵੱਢੀ, ਉਹਨੇ ਆਪੇ ਛੱਡ ਦੇਣਾ ਕੱਪੜਾ।
ਹੈਂ? ਆਹੋ, ਕੱਪੜਾ ਛੱਡ ਦੂਗਾ। ਤੂੰ ਪੂਛ ਤੇ ਫੜਿਆ ਗੁਰਾ, ਉਹ ਕਿਹੜਾ ਇੰਨਾ ਲੰਮਾ ਸੱਪ, ਉਹ ਤੇ ਤਾਂਹ ਨੂੰ ਚੜ੍ਹਦਾ ਸੀਗਾ। ਆਹੋ, ਤੇ ਹੋਰ ਕੀ ਆ?
ਮਾਰ ਕੇ ਜਾ, ਭੱਜ ਕੇ ਜਾ, ਛਾਲ ਮਾਰ ਕੇ ਵੇਖ।
ਜਾ ਭਰਾਵਾ, ਰਹਿਣ ਦੇ। ਹੈਂ?
ਬਾਬਾ ਨੇ ਘੋੜਾ ਡਰਦਾ ਈ।
ਕਿਹੜਾ ਇਹਨੇ ਆ ਕੇ ਤੂੰ ਪਤੰਦਰਾ ਮੇਰੇ ਤਰੋਹ ਕੱਢ ਦਿੱਤੇ।
ਉਹਨੂੰ ਕਿਹਾ ਪਰੇ ਸੁੱਟਦੇ ਨੇ।
ਆ ਬਸ ਸੁੱਟਣਾ ਪਰਾਂ ਤੇ ਸੁੱਟ ਮੇਰੇ ਪੈਰਾਂ 'ਚ ਦਿੱਤਾ। ਇਹਨੂੰ ਲੈ ਕੇ ਜਾ ਮਾਣੀ ਨੂੰ ਉੱਥੇ, ਆਖੇ ਨਹੀਂ ਲੱਗਦੀ ਇਹ। ਇਹ ਸੰਜੀ ਆਪਣਾ ਆਸ਼ਰਮ ਸੀਗਾ ਤੇ ਆਸ਼ਰਮ ਦੇ ਵਿੱਚ ਸੱਪ ਆਇਆ ਸੀਗਾ। ਅੱਗੇ ਇੱਕ ਦਿਨ ਘਰੇ ਆਇਆ ਸੀਗਾ, ਉਹਦਾ ਤੁਹਾਨੂੰ ਵਲੌਗ ਪਾਇਆ। ਤੇ ਵੈਸੇ ਇੱਥੇ ਲੁਕਿਆ ਸੀਗਾ ਸੱਪ। ਆ ਜਿਹੜੀਆਂ ਮੋਰੀਆਂ ਜਿਹੀਆਂ ਨੀ ਆ, ਇੱਥੇ ਆ ਜਾਂਦਾ ਸੱਪ। ਕਿੱਥੋਂ ਕੱਢਿਆ ਸੀਗਾ? ਅੱਛਾ, ਇਹਦੇ ਥੱਲਿਓਂ ਕੱਢਿਆ ਸੀਗਾ, ਸਿਲੰਡਰ ਥੱਲਿਓਂ। ਚੱਲ ਰੱਬ ਦਾ ਜੀ ਆ।
ਸਿਲੰਡਰ ਚੁੱਕਿਆ ਫਿਰ।
ਤੇ ਪ੍ਰਸ਼ਾਦਾ ਪਾਣੀ ਬਾਬਾ ਸਾਡਾ ਪਕਾ ਰਿਹਾ ਵਾ। ਤੇ ਕੀ ਬਣਾਇਆ ਅੱਜ?
ਅੱਜ ਹਲਵਾ ਧਰਨ ਲੱਗੇ।
ਹਲਵਾ ਧਰਨਾ ਜੇ? ਅੱਜ ਲੇਟ ਨਹੀਂ ਹੋ ਗਿਆ? ਅੱਛਾ, ਚਲੋ, ਹਲਵੇ ਦੀ ਸਬਜ਼ੀ ਅੱਜ ਬਣਾਉਣ ਲੱਗਾ ਬਾਬਾ ਸਾਡਾ। ਇਹ ਸਾਡਾ, ਓਏ ਕੱਪੜੇ ਤੂੰ, ਇਹ ਸਾਡਾ ਵਾ, ਕੀ ਨਾਂ ਤੇਰਾ?
ਬੀਰਬਲ।
ਬੀਰਬਲ।
ਹਾਂਜੀ। ਅਕਬਰ ਤੁਹਾਡੇ ਨਾਲ ਵਲੌਗ ਹੀ ਬਣਾਉਂਦਾ ਤੁਹਾਡੇ।
ਆ ਸਾਡਾ ਸਰਵਣ ਆ ਗਿਆ, ਐਂਟਰੀ ਹੋ ਗਈ ਹੈ। ਬਹੁਤ ਵੀਰ ਭਰਾ ਪੁੱਛਦੇ ਹੁੰਦੇ ਸਰਵਣ ਕਿੱਥੇ ਚਲੇ ਗਿਆ, ਤੇ ਸਰਵਣ ਦੀ ਹੋ ਗਈ ਐਂਟਰੀ ਫੇਰ ਆਸ਼ਰਮ ਦੇ ਵਿੱਚ। ਆ ਸਾਡੀ ਲੋਹ ਮਾਤਾ ਵਾ, ਪ੍ਰਸ਼ਾਦੇ ਪਾਣੀ ਤਿਆਰ ਹੋ ਰਹੇ ਆ। ਠੀਕ ਆ, ਉਹ ਮਾਤਾ ਸਾਡੀ ਸਬਜ਼ੀ ਜਿਹੜੀ ਆ ਕੱਟਣ ਡਈ ਆ। ਉਹ ਅਨਾਥ ਆਸ਼ਰਮ। ਕਿੱਥੇ ਚੱਲੇ ਜੀ?
ਸਿਲੰਡਰ ਭਰਾਉਣ।
ਕਾਹਤੋਂ?
ਨਹੀਂ, ਸਭ ਰੋਟੀ ਨਹੀਂ ਖਾਣੀ, ਰਹਿਣ ਦਈਏ।
ਹੈਂ?
ਰਹਿਣ ਦੇਣੇ, ਰੋਟੀ ਛੱਡ ਦਿੰਦੇ ਆ।
ਮੈਂ ਤੇ ਘਰੋਂ ਖਾ ਲੈਣੀ ਆ।
ਆ ਤੇ ਫਿਰ ਉਹ ਇਹਨਾਂ ਦਾ ਕਰਨਾ ਵਾ।
ਕਿਹਨਾਂ ਦਾ?
ਇਹਨਾਂ ਦਾ।
ਅੱਛਾ, ਭਗਤਾਂ ਦਾ। ਆ ਤੁਸੀਂ ਵੀ ਭਗਤੀ ਜੇ ਹੁਣ।
ਹੁਣ ਅਸੀਂ ਭਗਤੀ, ਅਸੀਂ ਰਲ ਗਏ ਆ।
ਹਾਂ, ਤੇ ਮੈਨੂੰ ਤੇ ਚਾਹ ਪਿਆ ਦੇ। ਓਏ ਬਾਬਾ, ਚਾਹ ਤੇ ਪਿਆ ਦੇ ਭਰਾਵਾ। ਹੈਂ? ਲੈ ਗੁਰੂਆ।
ਹੋਰ ਇਹਨਾਂ ਵਿਚਾਰੀ ਭੈਣ ਨੇ, ਮੈਂ ਪੂਰਾ ਖੱਪ ਗਿਆ, ਅੱਗ ਬਾਰ ਬਾਰ ਪਾਉ ਧੂੰਆਂ।
ਗਿੱਲਾ ਬਾਲਣ। ਸਿਲੰਡਰ ਭਰਾ ਲਿਆ, ਕੋਈ ਨਹੀਂ, ਦੋ ਚੌਂ ਦਿਨਾਂ 'ਚ ਸੁੱਕ ਜਾਣਾ ਵਾ। ਤੇ ਭਰਾ ਲਿਆਓ ਸਿਲੰਡਰ। ਆਕਾਸ਼ ਕਿੱਥੇ ਆ? ਇੱਧਰ ਸੱਪ ਆ ਗਿਆ, ਇੱਧਰ ਆਸ਼ਰਮ 'ਚ ਸੱਪ ਆ ਗਿਆ ਤੇ ਆਕਾਸ਼ ਨੂੰ ਫਿਕਰ ਨਹੀਂ ਹੋਈ। ਇੱਧਰ ਦੇਖੋ, ਤੈਨੂੰ ਕੋਈ ਫਿਕਰ ਫਾਕਾ ਨਹੀਂ ਹੈਗਾ ਵੀ ਸੱਪ ਆਇਆ ਆਸ਼ਰਮ ਦੇ ਵਿੱਚ?
ਆਪਾਂ ਫਿਕਰ ਕਾਹਦੀ ਲੈਣੀ?
ਗੁਰਾ, ਸਰਵਣ ਨੇ ਮੇਰੇ ਵੱਲ ਨੂੰ ਸੁੱਟਤਾ।
ਮੈਂ ਵੇਖ ਲਿਆ ਸੀਗਾ।
ਮੇਰੀਆਂ ਚੀਕਾਂ ਕਢਾ ਗਿਆ ਸਰਵਣ ਨੇ।
ਮੈਂ ਆਉਣ ਲੱਗਾ ਸੀ ਯਾਰ।
ਤੇ ਸੋ ਸੰਗਤ ਜੀ, ਇਹ ਆਪਣਾ ਅਨਾਥ ਆਸ਼ਰਮ ਆ। ਚਲੋ ਆਪਾਂ ਵੈਸੇ ਵੀਡੀਓ ਵੀ ਪਾਉਂਦੇ ਰਹਿੰਦੇ ਆ, ਤੇ ਸੋ ਜਰੂਰ ਇੱਥੇ ਸਹਿਯੋਗ ਦਿਓ। ਸਾਨੂੰ ਬਾਲਣ ਦੀ ਬਹੁਤ ਜ਼ਿਆਦਾ ਲੋੜ ਵਾ ਇੱਥੇ ਆਸ਼ਰਮ ਦੇ ਵਿੱਚ, ਤੇ ਨਾਲ ਦੀ ਨਾਲ ਹੁਣ ਸਾਨੂੰ ਇੱਕ ਪਿੱਕੇ ਦੀ ਵੀ ਲੋੜ ਵਾ। ਸੋ ਸਹਿਯੋਗ ਦਿਓ। ਪਿੰਡ marhana, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਨਾਥ ਆਸ਼ਰਮ ਆ, Baba ratan dev ਅਨਾਥ ਆਸ਼ਰਮ, ਪਿੰਡ marhana। ਸੋ ਧੰਨਵਾਦ। ਜੇ ਕਿਸੇ ਨੇ ਆਪ ਆਣ ਕੇ ਸੇਵਾ ਕਰਨੀ ਵਾ, ਆਪ ਆਣ ਕੇ ਵੀ ਸੇਵਾ ਕਰ ਸਕਦਾ ਵਾ। ਹੁਣ ਸਾਨੂੰ ਇਹਨਾਂ ਭਗਤਾਂ ਵਾਸਤੇ ਕੱਪੜਿਆਂ ਦੀ ਬਹੁਤ ਲੋੜ ਆ। ਸਿਆਲੀ ਕੱਪੜੇ ਜਿਹੜੇ ਹੋਣ ਵਾ, ਉਹਨਾਂ ਵਾਸਤੇ ਬਹੁਤ ਲੋੜ ਵਾ। ਤੇ ਮੈਂ ਤੁਹਾਨੂੰ ਅੱਗੇ ਦਿਖਾ ਵੀ ਦਿੰਦਾ ਅਗਲੇ ਬੰਨੇ ਜਾ ਕੇ, ਜਿਹੜੇ ਇੱਥੇ ਭਗਤ ਰਹਿੰਦੇ ਸਾਡੇ ਕੋਲ, ਉਹਨਾਂ ਵਾਸਤੇ ਕੱਪੜਿਆਂ ਦੀ ਬਹੁਤ ਲੋੜ ਆ। ਆ ਸਾਡਾ ਛੋਟਾ ਵੀਰ, ਇਹ ਬਹੁਤ ਇੱਥੇ ਸੇਵਾ ਨਿਭਾਉਂਦਾ। ਹੋਰ ਠੀਕ ਠਾਕ ਆ?
ਹਾਂਜੀ, ਵਧੀਆ।
ਠੀਕ ਹੈ, ਵਧੀਆ। ਆ ਇੱਥੇ ਸਾਡੇ ਭੈਣਾਂ ਮਾਈਆਂ ਵਾ। ਆ ਸਾਡੀ ਭੈਣ ਆ ਗਈ ਜੱਫੀ ਪਾਉਣ ਹੁਣ ਮੈਨੂੰ। ਇਹਨੇ ਰੋਜ਼ ਜੱਫੀ ਪਾਉਣੀ ਪਾਉਣੀ ਹੁੰਦੀ ਮੈਨੂੰ।
ਵਾਟਰ ਪੀਣਾ?
ਹੈਂ?
ਵਾਟਰ।
ਵਾਟਰ ਹੈ ਅੰਗਰੇਜ਼ੀ।
ਅੰਗਰੇਜ਼ੀ।
ਅੰਗਰੇਜ਼ੀ ਬੀਟ ਤੇ ਹਾਂ, ਆ ਸਾਡੇ ਭਗਤ ਵਾ। ਤੇ ਕਈ ਬਾਹਰ ਤੁਸੀਂ, ਹਾਂ, ਹਾਂ, ਹਾਂ।
ਨਮਸਤੇ।
ਨਮਸਤੇ, ਨਮਸਤੇ, ਠੀਕ ਆ?
ਠੀਕ ਹੈ।
ਆ ਸਾਡੇ ਲਾਈਟ ਹੁਣ ਗਈ ਆ ਤੇ ਭਗਤ ਜਿਹੜੇ ਅੰਦਰ ਬੈਠੇ ਆ, ਧੁੱਪ ਆ ਗਈ ਆ ਹੁਣ। ਇੰਨਾ ਸੰਗਤ ਜੀ, ਇਹਨਾਂ ਭਗਤਾਂ ਵਾਸਤੇ ਮੈਂ ਬੇਨਤੀ ਕਰਦਾ। ਹੋਰ ਬਾਬੇ ਠੀਕ ਆ? ਕੋਈ ਦਿੱਕਤ ਤੇ ਨਹੀਂ ਆ? ਹੈਂ? ਕੋਈ ਪ੍ਰੋਬਲਮ ਨਹੀਂ ਆ? ਕਿੱਦਾਂ ਤੁਰ ਫਿਰ ਲੈਣਾ ਵਾ ਵਾਕਰ ਦੇ ਨਾਲ?
कोई गलती नहीं है।
ਹੈਂ?
कोई गलती हो गई हमारी, माफ कर देना।
क्यों, क्या बात हुआ?
बस कोई भूल हो गया।
हैं?
बस गलत भूल हो गया, मैं गलती हो
ਨਹੀਂ, ਨਹੀਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਤੇਰੇ ਤੋਂ ਕਾਹਦੀ ਗਲਤੀ ਹੋਣੀ ਆ? ਇਹ ਵਿਚਾਰੇ ਦੇ ਸੱਟ ਲੱਗੀ ਸੀ, ਇਹ ਕਪੂਰਥਲੇ ਤੋਂ ਲੈ ਕੇ ਆਂਦੇ ਸੀ। ਆ ਸਾਡੇ ਵੀਰ ਭਰਾ ਵਾ, ਕਈ ਵੀਰ ਕਹਿੰਦੇ ਵੀ ਤੇਰੇ ਤੋਂ ਭਈਏ ਆ। ਮੇਰੇ ਤੋਂ 100 ਚੋਂ 90 ਜਣੇ ਆ ਜੇ ਉਹ ਪੰਜਾਬੀ ਆ, ਠੀਕ ਹੈ ਜੀ। ਇਹ ਵੀ ਪੰਜਾਬੀ ਆ, ਵੀ ਪੰਜਾਬੀ ਆ, ਵੀ ਪੰਜਾਬੀ ਆ, ਠੀਕ ਹੈ ਜੀ। ਉਹ ਵੀ ਪੰਜਾਬੀ ਆ, ਆ ਵੀ ਪੰਜਾਬੀ ਆ, ਆ ਵੀ ਪੰਜਾਬੀ ਆ, ਠੀਕ ਹੈ ਜੀ। ਉਹ ਵੀ ਪੰਜਾਬੀ ਆ, ਉਹ ਵੀ ਪੰਜਾਬੀ ਆ, ਠੀਕ ਹੈ ਜੀ। ਆ ਵੀ ਪੰਜਾਬੀ ਆ, ਆ ਬਾਬਾ ਵੀ ਪੰਜਾਬੀ ਆ, ਆ ਵੀ ਪੰਜਾਬੀ, ਉਹ ਵੀ ਪੰਜਾਬੀ, ਉਹ ਵੀ ਪੰਜਾਬੀ, ਉਹ ਵੀ ਪੰਜਾਬੀ, ਉਹ ਮਾਤਾ ਵੀ ਪੰਜਾਬੀ ਆ, ਉਹ ਅਗਲਾ ਉਹ ਨਹੀਂ ਪੰਜਾਬੀ, ਆ ਦੋਵੇਂ ਪੰਜਾਬੀ ਆ, ਠੀਕ ਹੈ ਜੀ। 10 ਚੋਂ 9 ਜਣੇ ਸਾਡੇ ਕੋਲ ਇੱਥੇ ਪੰਜਾਬੀ ਆ। ਸੋ ਇਹਨਾਂ, ਹਾਂ, ਹਾਂ, ਇੱਧਰ ਰੱਖਿਓ, ਇੱਧਰ ਰੱਖਿਓ। ਕਿੱਦਾਂ, ਠੀਕ ਆ?
ਹਾਂ, ਇੱਧਰ।
ठीक है।
ਠੀਕ ਆ?
ठीक है।
ਹਾਂ, ਵੇਖਣ ਨੂੰ ਲੱਗਦਾ ਵਾ ਹਾਲਾਤ ਵੀ ਇਹ ਭਈਏ ਪੰਜਾਬੀ ਆ, ਪੰਜਾਬੀ ਬੋਲਦੇ ਆ, ਠੀਕ ਹੈ ਜੀ। ਸੋ ਧੰਨਵਾਦ ਸਾਰੀ ਸੰਗਤ ਦਾ ਜਿਹੜੀ ਇੱਥੇ ਸਹਿਯੋਗ ਦਿੰਦੀ ਆ। ਤੇ ਬਾਕੀ ਮੈਂ ਬੇਨਤੀ ਕਰਨਾ ਚਾਹਾਂਗਾ ਸੰਗਤ ਨੂੰ, ਸੰਗਤ ਜੀ, ਇਹਨਾਂ ਵਾਸਤੇ ਸਿਆਲ ਦੇ ਕੱਪੜਿਆਂ ਦੀ ਬਹੁਤ ਲੋੜ ਆ ਸਾਨੂੰ ਹੁਣ, ਠੀਕ ਹੈ ਜੀ। ਤੇ ਜਰੂਰ ਬੇਨਤੀ ਪ੍ਰਵਾਨ ਕਰਿਓ। ਹਾਂਜੀ।
कोई गलत बोल हो गई, गलती।
ਉਹ ਨਹੀਂ, ਨਹੀਂ ਭਰਾਵਾ, ਤੇਰੇ ਤੋਂ ਕਾਹਦੀ ਗਲਤੀ ਹੋਣੀ ਆ? ਠੀਕ ਆ, ਖੁਸ਼ ਆ ਨਾ?
कोई गलत
ਬੜਾ ਤੇਲ ਤੂਲ ਮਲਿਆ ਪਤੰਦਰਾ।
गलत शब्द बोल हो गया।
ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆ। ਤੇ ਹਾਂਜੀ।
ਕੀ? ਪਿਆਜ਼? ਪਿਆਜ਼ ਲਿਆ ਦੇਣਾ। ਉਹ ਵੇਖੋ ਬਾਪੂ, ਵੇਖੋ ਕਿੰਨਾ ਪਿਆਰ ਕਰਦਾ ਮੈਨੂੰ। ਤੁਹਾਨੂੰ ਵਿਖਾਉਣਾ ਜਾ ਕੇ ਮੈਂ ਲਾਗੇ ਜਾ ਕੇ। ਹੋਰ ਬਾਬਾ ਠੀਕ ਆ? ਠੀਕ ਆ?
ਹਾਂ।
ਲੈ ਸਰਦਾਰ ਨਾ ਦਾ।
ਹੋਰ ਸੁਣਾਓ।
ਵਧੀਆ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਘਰੇ ਸੁਣਾ ਨਿੱਕਿਆਂ ਕੁੜੀਆਂ ਦਾ।
ਨਿੱਕੀਆਂ ਕੁੜੀਆਂ ਬਹੁਤ ਮਿਹਰਾਂ ਬਾਬੇ ਦੀਆਂ, ਚੜ੍ਹਦੀ ਕਲਾ ਚ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ।
ਲੈ ਰਾਣੋ ਆ ਗਈ ਤੇ ਅੱਜ।
ਹੋਰ।
ਇਹ ਬਾਬਾ ਜੀ ਨੇ ਜਦੋਂ ਮੈਂ ਇਹਦੇ ਕੋਲ ਜਾਵਾਂ, ਇਹਨਾਂ ਕੋਲ ਜਾਵਾਂ, ਇਹਨਾਂ ਨੇ ਮੈਨੂੰ ਬੱਚਿਆਂ ਬਾਰੇ ਜ਼ਰੂਰ ਪੁੱਛਣਾ ਹੁੰਦਾ।
ਬੰਨ੍ਹ ਲੈਂਦੇ ਮੇਰੇ ਮੇਰੇ।
ਹਾਂ, ਕੋਈ ਗੱਲ ਨਹੀਂ ਬਾਬਾ, ਬੱਚਿਆਂ ਬਾਰੇ ਜ਼ਰੂਰ ਪੁੱਛਣ, ਕੋਈ ਗੱਲ ਨਹੀਂ। ਤੇ ਬੱਚਿਆਂ ਬਾਰੇ ਜ਼ਰੂਰ ਪੁੱਛਣਾ ਹੁੰਦਾ ਇਹਨਾਂ ਨੇ ਮੇਰੇ ਕੋਲ। ਇਹ ਹਾਂ ਹਾਂ, ਆਪਣੀਆਂ ਹੀ ਆਪਣੀਆਂ ਆ।
ਆਪਣੀਆਂ ਨਾ?
ਸੋ ਧੰਨਵਾਦ। ਤੇ ਇਹਨਾਂ ਵਾਸਤੇ ਆਪਾਂ ਹੁਣ ਸੰਗ ਜੀ ਇੱਕ ਸਾਨੂੰ ਇੱਥੇ ਗੱਡੀ ਦੀ ਬਹੁਤ ਲੋੜ ਵਾ, ਤੇ ਇੱਕ ਜਿਹੜੇ ਹੁਣ ਇਹਨਾਂ ਦੇ ਕੱਪੜੇ ਧੋਈਦੇ, ਹੁਣ ਸਿਆਲ ਆ ਗਿਆ ਵਾ, ਸਾਨੂੰ ਇੱਕ ਵੱਡੀ ਵਾਸ਼ਿੰਗ ਮਸ਼ੀਨ ਦੀ ਬਹੁਤ ਲੋੜ ਆ, ਜਿਵੇਂ ਉਹ ਹੁੰਦੀ ਆ, ਪਤਾ ਨਹੀਂ ਉਹਨੂੰ ਕੀ ਕਹਿੰਦੇ ਨੇ, ਵੱਡੀ ਜਿਹੜੀ ਜਿਹਦੇ ਵਿੱਚ ਕੰਬਲ ਵੀ ਸੁਕਾਏ ਜਾਣ, ਠੀਕ ਹੈ ਜੀ, ਜਿਹੜੇ ਗੁਰਦੁਆਰਿਆਂ 'ਚ ਹੁੰਦੇ ਆ, ਜਿਹੜੇ ਵੱਡੇ ਵੱਡੇ ਅਨਾਥ ਆਲਿਆਂ 'ਚ ਹੁੰਦੀ ਆ, ਉਹਦੀ ਮਸ਼ੀਨ ਦੀ ਬਹੁਤ ਲੋੜ ਵਾ ਤੁਹਾਨੂੰ, ਕਿਉਂਕਿ ਜਿਹੜੀਆਂ ਹੁਣ ਆਹ ਮਸ਼ੀਨਾਂ ਵਾ 10-10, 15-15 ਲੀਟਰ ਵਾਲੀਆਂ, ਇਹਨਾਂ 'ਚ ਹੁਣ ਉਹ ਕੱਪੜੇ ਵਾਰਾ ਨਹੀਂ ਖਾਂਦੇ, ਧੋਤੇ ਨਹੀਂ ਜਾਂਦੇ, ਤੇ ਵੱਡੀਆਂ ਮਸ਼ੀਨਾਂ ਦੀ ਲੋੜ ਆ ਜਿੱਥੇ ਆਪਾਂ ਨੂੰ ਧੋ ਕੇ ਨਾਲ ਨਾਲ ਸੁਕਾਏ ਜਾਣ, ਕਿਉਂਕਿ ਹੁਣ ਸਿਆਲ ਦੇ ਵਿੱਚ ਜਿਹੜੇ ਆ ਧੁੱਪਾਂ ਨਹੀਂ ਲੱਗਣੀਆਂ ਤੇ ਕੱਪੜੇ ਸੁਕਾਉਣੇ ਬਹੁਤ ਪੈਂਦੇ ਆ, 70-80 ਜਾਣੇ ਆ। ਤੇ ਸੋ ਜ਼ਰੂਰ ਸਹਿਯੋਗ ਦਿਓ। ਵਾਸ਼ਿੰਗ ਮਸ਼ੀਨ ਦੀ ਇੱਕ ਬਹੁਤ ਲੋੜ ਵਾ ਵੱਡੀ ਦੀ, ਇੱਕ ਸਾਨੂੰ ਤੁਹਾਨੂੰ ਦੱਸ ਦਿੱਤਾ ਵਾ ਕਿ ਕੱਪੜਿਆਂ ਦੀ ਲੋੜ ਵਾ। ਹੁਣ ਹੋਰ ਇੱਥੇ ਇੱਕ ਕਮਰੇ ਪਾਉਣੇ ਆ, ਕਿਉਂਕਿ ਹੁਣ ਸਿਆਲ ਆ ਗਿਆ ਵਾ, ਜਿਹੜੀਆਂ ਸਾਡੇ ਤੋਂ 8-10 ਭੈਣਾਂ ਵਾ, ਉਹ ਸਿਰਫ ਸ਼ੈੱਡ ਥੱਲੇ ਰਹਿੰਦੀਆਂ ਸੀ, ਚੱਲ ਗਰਮੀ 'ਚ ਚੱਲ ਜਾਂਦਾ ਸੀ, ਪਰ ਹੁਣ ਸਿਆਲ ਆ ਗਿਆ ਵਾ, ਸਾਡਾ ਇਰਾਦਾ ਇੱਥੇ ਇੱਕ ਦੋ ਕਮਰੇ ਬਣਾਉਣ ਦਾ ਜਾਂ ਹਾਲ ਬਣਾਉਣ ਦਾ, ਜਿੱਥੇ ਸਾਡੇ ਕੋਲ 10-12 ਜਿਹੜੀਆਂ ਭੈਣਾਂ ਬੀਬੀਆਂ ਵਾ, ਉਹ ਆਰਾਮ ਨਾਲ ਸਿਆਲ ਕੱਟ ਸਕਣ। ਸੋ ਇਹਨਾਂ ਵਾਸਤੇ ਸਾਨੂੰ ਇੱਟਾਂ ਦੀ ਬਹੁਤ ਲੋੜ ਆ, ਸੀਮੈਂਟ, ਬਜਰੀ, ਰੇਤਾ ਤੇ ਸਰੀਏ ਦੀ ਬਹੁਤ ਲੋੜ ਆ। ਕੋਈ ਮੇਰੇ ਹਿਸਾਬ ਨਾਲ ਕੋਈ ਦੋ ਜੇ ਕਮਰੇ ਵੀ ਪਾਏ ਤੇ 4-5 ਲੱਖ ਰੁਪਈਆ ਲੱਗ ਜਾਊਗਾ ਸਾਨੂੰ ਇੱਥੇ, ਠੀਕ ਹੈ ਜੀ। ਸੋ ਜਰੂਰ ਸਾਥ ਦਿਓ, ਸਹਿਯੋਗ ਦਿਓ, ਤੁਹਾਡੇ ਸਹਿਯੋਗ ਨਾਲ ਇਹ ਆਸ਼ਰਮ ਚੱਲਦਾ ਵਾ ਤੇ ਉਮੀਦ ਕਰਦਾ ਵਾਂ ਕਿ ਆਸ ਜਿਹੜੀ ਆ ਉਹ ਤੁਹਾਡੇ ਤੋਂ ਕਦੀ ਵੀ ਵਾਹਿਗੁਰੂ ਕਦੀ ਟੁੱਟਣ ਨਾ ਦੇਵੇ। ਤੇ ਇੱਕ ਗੱਡੀ ਚਾਹੀਦੀ ਆ, ਕਿਉਂਕਿ ਜਦੋਂ ਹੁਣ ਇਹਨਾਂ ਵਾਸਤੇ ਸੌਦਾ ਪੱਤਾ ਲੈਣ ਜਾਈਦਾ ਜਾਂ ਕੱਪੜੇ ਜਾਂ ਕੁਝ ਵੀ ਸਮਾਨ ਲੈਣ ਜਾਈਦਾ ਵਾ ਤੇ ਕਾਰ ਦੇ ਵਿੱਚ ਆਉਂਦਾ ਨਹੀਂ ਆ, ਹੁਣ ਪਿੱਕਾ ਚਾਹੀਦਾ ਵਾ ਇੱਥੇ, ਤੇ ਜਰੂਰ ਸਾਥ ਦਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।